ਗੁੱਡ ਮਾਰਨਿੰਗ ਸਟੂਡੈਂਟ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ B A second semester the elective Punjabi the unit one the chapter second ਸਭਿਆਚਾਰ ਦੀ ਵਿਸ਼ੇਸ਼ਤਾਵਾਂ ਕਰਾਂਗੇ। ਚਲੋ ਸਟਾਰਟ ਕਰਦੇ ਹਾਂ। ਸਭਿਆਚਾਰ ਦੇ ਪ੍ਰਮੁੱਖ ਤੰਤ ਤੇ ਵਿਸ਼ੇਸ਼ਤਾਵਾਂ ਦੱਸਦੇ ਹੋਏ ਇਸ ਦੇ ਤੰਤਾਂ ਸੰਬੰਧੀ ਚਰਚਾ ਕਰੋ। ਸਭ ਤੋਂ ਪਹਿਲਾਂ ਆਪਾਂ ਪੁਆਇੰਟ ਪੜਾਂਗੇ। ਸਭਿਆਚਾਰ ਦੇ ਪ੍ਰਮੁੱਖ ਲੱਛਣ ਫਸਟ ਪੁਆਇੰਟ, ਸੈਕਿੰਡ ਪ੍ਰਬੰਧਾਂ ਦਾ ਸੰਗਠਨ, ਥਰਡ ਵਿਆਪਕ ਤੇ ਵਿਸ਼ੇਸ਼, ਫੋਰਥ ਸਥਿਰ ਵੀ ਤੇ ਪਰਿਵਰਤਨਸ਼ੀਲ ਵੀ, ਫਿਫਥ ਇੱਕ ਸੁਰੱਖਿਅਤ ਵਰਤਾਰਾ, ਸਿਕਸਥ ਮਨੁੱਖੀ ਲੋੜਾਂ ਦੀ ਪੂਰਤੀ। ਹੁਣ ਫਸਟ ਪੁਆਇੰਟ ਪੜ੍ਹਦੇ ਹਾਂ, ਸਭਿਆਚਾਰ ਦੇ ਪ੍ਰਮੁੱਖ ਲੱਛਣ। ਸਭਿਆਚਾਰ ਦੇ ਪ੍ਰਮੁੱਖ ਲੱਛਣ ਦੀ ਚਰਚਾ ਕਰਦਿਆਂ ਨਿਬੰਧਕਾਰ ਨੇ ਸਭਿਆਚਾਰ ਨੂੰ ਇੱਕ ਵਿਲੱਖਣ ਸੰਕਲਪ ਤੋਂ ਵੱਧ ਇੱਕ ਵਰਤਾਰਾ ਮੰਨਿਆ ਹੈ, ਜੋ ਕਿ ਕਾਫੀ ਗੁੰਝਲਦਾਰ ਹੈ। ਹਰ ਵਿਅਕਤੀ ਆਪਣੇ ਅਨੁਸ਼ਾਸਨ ਅਨੁਸਾਰ ਸਭਿਆਚਾਰ ਦੇ ਵਿਲੱਖਣ ਗੁਣ ਦੱਸ ਸਕਦਾ ਹੈ। ਇਸ ਦੇ ਬਾਵਜੂਦ ਸਭਿਆਚਾਰ ਦੇ ਕੁਝ ਅਜਿਹੇ ਲੱਛਣ ਹਨ ਜੋ ਸਰਵ ਪ੍ਰਵਾਨਿਤ ਹਨ, ਜਿਨ੍ਹਾਂ ਨੂੰ ਸੰਪੇਖਤਾ ਵਿੱਚ ਹੀ ਦੱਸਿਆ ਜਾ ਸਕਦਾ ਹੈ, ਉਹਨਾਂ ਦੀ ਵਸਤੂਮੂਲਕ ਵਿਆਖਿਆ ਸੰਭਵ ਨਹੀਂ। ਹੁਣ ਦੁਬਾਰਾ ਤੋਂ ਪੜ੍ਹਦੇ ਹਾਂ। ਸਭਿਆਚਾਰ ਦੇ ਪ੍ਰਮੁੱਖ ਲੱਛਣ ਦੀ ਚਰਚਾ ਕਰਦਿਆਂ ਨਿਬੰਧਕਾਰ ਨੇ ਸਭਿਆਚਾਰ ਨੂੰ ਇੱਕ ਵਿਲੱਖਣ ਤੋਂ ਵੱਧ ਇੱਕ ਵਰਤਾਰਾ ਮੰਨਿਆ ਹੈ, ਜੋ ਕਿ ਕਾਫੀ ਗੁੰਝਲਦਾਰ ਹੈ। ਹਰ ਵਿਅਕਤੀ ਆਪਣੇ ਅਨੁਸ਼ਾਸਨ ਅਨੁਸਾਰ ਸਭਿਆਚਾਰ ਦੇ ਵਿਲੱਖਣ ਗੁਣ ਦੱਸ ਸਕਦਾ ਹੈ। ਇਸ ਦੇ ਬਾਵਜੂਦ ਸਭਿਆਚਾਰ ਦੇ ਕੁਝ ਅਜਿਹੇ ਲੱਛਣ ਹਨ ਜੋ ਸਰਵ ਪ੍ਰਵਾਨਿਤ ਹਨ, ਜਿਨ੍ਹਾਂ ਨੂੰ ਸਾਪੇਖਤਾ ਵਿੱਚ ਹੀ ਦੱਸਿਆ ਜਾ ਸਕਦਾ ਹੈ, ਉਹਨਾਂ ਦੀ ਵਸਤੂਮੂਲਕ ਵਿਆਖਿਆ ਸੰਭਵ ਨਹੀਂ। ਹੁਣ ਨੈਕਸਟ ਪੁਆਇੰਟ ਕਰਦੇ ਹਾਂ, ਪ੍ਰਬੰਧਾਂ ਦਾ ਸੰਗਠਨ। ਸਭਿਆਚਾਰ ਪ੍ਰਬੰਧਾਂ ਦਾ ਸੰਗਠਨ ਹੈ। ਇਸ ਵਿੱਚ ਬਹੁਤ ਸਾਰੇ ਪ੍ਰਬੰਧ ਤੇ ਅੱਗੋਂ ਉਹਨਾਂ ਦੇ ਉਪ ਪ੍ਰਬੰਧ ਸ਼ਾਮਿਲ ਹੁੰਦੇ ਹਨ, ਜਿਵੇਂ ਲੋਕਧਾਰਾ, ਸਮਾਜ ਪ੍ਰਬੰਧ, ਰਾਜਨੀਤਿਕ ਪ੍ਰਬੰਧ, ਧਰਮ ਤੇ ਦਰਸ਼ਨ ਪ੍ਰਬੰਧ ਆਦਿ। ਇਹ ਸਾਰੇ ਪ੍ਰਬੰਧ ਆਪਸ ਵਿੱਚ ਸੰਗਠਿਤ ਹੁੰਦੇ ਹਨ ਤੇ ਇੱਕ ਨਿਰੰਤਰ ਬਦਲਦਾ ਜੀਵਤ ਸਰੂਪ ਰੱਖਦੇ ਹਨ। ਕਿਸੇ ਵੀ ਇੱਕ ਅੰਗ, ਪੱਖ ਜਾਂ ਰੂਪ ਵਿੱਚ ਆਇਆ ਪਰਿਵਰਤਨ ਸਮੁੱਚੇ ਸੱਭਿਆਚਾਰਕ ਪ੍ਰਬੰਧ ਵਿੱਚ ਇੱਕ ਵਿਸ਼ੇਸ਼ ਪ੍ਰਕਾਰ ਦਾ ਪਰਿਵਰਤਨ ਲਿਆਉਂਦਾ ਹੈ। ਇਸ ਨੂੰ ਦੁਬਾਰਾ ਤੋਂ ਪੜ੍ਹਦੇ ਹਾਂ, ਪ੍ਰਬੰਧਾਂ ਦਾ ਸੰਗਠਨ। ਸਭਿਆਚਾਰ ਪ੍ਰਬੰਧਾਂ ਦਾ ਸੰਗਠਨ ਹੈ। ਇਸ ਵਿੱਚ ਬਹੁਤ ਸਾਰੇ ਪ੍ਰਬੰਧ ਤੇ ਅੱਗੋਂ ਉਹਨਾਂ ਦੇ ਉਪ ਪ੍ਰਬੰਧ ਸ਼ਾਮਿਲ ਹੁੰਦੇ ਹਨ, ਜਿਵੇਂ ਲੋਕਧਾਰਾ, ਸਮਾਜ ਪ੍ਰਬੰਧ, ਰਾਜਨੀਤਿਕ ਪ੍ਰਬੰਧ, ਧਰਮ ਤੇ ਦਰਸ਼ਨ ਪ੍ਰਬੰਧ ਆਦਿ। ਇਹ ਸਾਰੇ ਪ੍ਰਬੰਧ ਆਪਸ ਵਿੱਚ ਸੰਗਠਿਤ ਹੁੰਦੇ ਹਨ ਤੇ ਇੱਕ ਨਿਰੰਤਰ ਬਦਲਦਾ ਜੀਵਿਤ ਸਰੂਪ ਰੱਖਦੇ ਹਨ। ਕਿਸੇ ਵੀ ਇੱਕ ਅੰਗ, ਪੱਖ ਜਾਂ ਰੂਪ ਵਿੱਚ ਆਇਆ ਪਰਿਵਰਤਨ ਸਮੁੱਚੇ ਸੱਭਿਆਚਾਰਕ ਪ੍ਰਬੰਧ ਵਿੱਚ ਇੱਕ ਵਿਸ਼ੇਸ਼ ਪ੍ਰਕਾਰ ਦਾ ਪਰਿਵਰਤਨ ਲਿਆਉਂਦਾ ਹੈ।
ਚਲੋ ਅੱਗੇ ਕਰਦੇ ਹਾਂ ਵਿਆਪਕ ਤੇ ਵਿਸ਼ੇਸ਼। ਸਭਿਆਚਾਰ ਸਰਵ ਵਿਆਪਕ ਵੀ ਹੈ ਤੇ ਵਿਸ਼ੇਸ਼ ਵੀ। ਇਹ ਵਿਆਪਕ ਇਸ ਕਰਕੇ ਹੈ ਕਿਉਂਕਿ ਜਿੱਥੇ ਕਿਸੇ ਵੀ ਮਨੁੱਖ ਦੀ ਹੋਂਦ ਹੈ, ਉੱਥੇ ਹੀ ਸਭਿਆਚਾਰ ਮੌਜੂਦ ਹੈ। ਵਿਸ਼ਵ ਦੇ ਸੱਭਿਆਚਾਰਾਂ ਨੂੰ ਵਸਤੂ ਮੂਲਕ ਦ੍ਰਿਸ਼ਟੀ ਤੋਂ ਦੇਖਣ ਨਾਲ ਹੀ ਉਹਨਾਂ ਵਿੱਚ ਕਈ ਸਮਾਨਤਾਵਾਂ ਦਿਖਾਈ ਦਿੰਦੀਆਂ ਹਨ। ਜਿਵੇਂ ਸਾਰੇ ਸੱਭਿਆਚਾਰ ਆਪਣੇ ਕਿੱਤੇ ਨਾਲ ਸੰਬੰਧਿਤ ਤਕਨੀਕ ਅਤੇ ਸੰਦਾਂ ਦੀ ਸਿਰਜਣਾ ਕਰਦੇ ਹਨ ਅਤੇ ਸਾਰੇ ਸੱਭਿਆਚਾਰ ਭਾਸ਼ਾ ਅਤੇ ਲੋਕਧਾਰਾ ਦੀ ਸਿਰਜਣਾ ਕਰਦੇ ਹਨ। ਇਸੇ ਤਰ੍ਹਾਂ ਸੱਭਿਆਚਾਰ ਵਿੱਚ ਧਰਮ, ਦਰਸ਼ਨ, ਸ਼ਿਲਪ ਕਲਾ, ਸੁਹਜ ਸਮੱਗਰੀ, ਪਰਿਵਾਰ ਅਤੇ ਰਿਸ਼ਤੇ ਨਾਤੇ ਮੌਜੂਦ ਹੁੰਦੇ ਹਨ। ਇਹ ਸੱਭਿਆਚਾਰ ਦੀ ਵਿਆਪਕਤਾ ਹੈ, ਪਰੰਤੂ ਇਸ ਵਿਆਪਕਤਾ ਦੇ ਬਾਵਜੂਦ ਹਰ ਖਿੱਤੇ ਦੇ ਲੋਕਾਂ ਦਾ ਸੱਭਿਆਚਾਰ ਦੂਜੇ ਸੱਭਿਆਚਾਰਾਂ ਨਾਲੋਂ ਭਿੰਨ ਤੇ ਨਿਵੇਕਲਾ ਹੁੰਦਾ ਹੈ। ਹੁਣ ਇਸ ਤੋਂ ਦੁਬਾਰਾ ਪੜ੍ਹਦੇ ਹਾਂ। ਸੱਭਿਆਚਾਰ ਸਰਵ ਵਿਆਪਕ ਵੀ ਹੈ ਤੇ ਵਿਸ਼ੇਸ਼ ਵੀ। ਇਹ ਵਿਆਪਕ ਇਸ ਕਰਕੇ ਹੈ ਕਿਉਂਕਿ ਜਿੱਥੇ ਕਿਸੇ ਵੀ ਮਨੁੱਖ ਦੀ ਹੋਂਦ ਹੈ, ਉੱਥੇ ਹੀ ਸੱਭਿਆਚਾਰ ਮੌਜੂਦ ਹੈ। ਵਿਸ਼ਵ ਦੇ ਸੱਭਿਆਚਾਰਾਂ ਨੂੰ ਵਸਤੂ ਮੂਲਕ ਦ੍ਰਿਸ਼ਟੀ ਤੋਂ ਦੇਖਣ ਨਾਲ ਹੀ ਉਹਨਾਂ ਵਿੱਚ ਕਈ ਸਮਾਨਤਾਵਾਂ ਦਿਖਾਈ ਦਿੰਦੀਆਂ ਹਨ। ਜਿਵੇਂ ਸਾਰੇ ਸੱਭਿਆਚਾਰ ਆਪਣੇ ਕਿੱਤੇ ਨਾਲ ਸੰਬੰਧਿਤ ਤਕਨੀਕ ਅਤੇ ਸੰਦਾਂ ਦੀ ਸਿਰਜਣਾ ਕਰਦੇ ਹਨ ਅਤੇ ਸਾਰੇ ਸੱਭਿਆਚਾਰ ਭਾਸ਼ਾ ਅਤੇ ਲੋਕਧਾਰਾ ਦੀ ਸਿਰਜਣਾ ਕਰਦੇ ਹਨ। ਇਸੇ ਤਰ੍ਹਾਂ ਸੱਭਿਆਚਾਰ ਵਿੱਚ ਧਰਮ, ਦਰਸ਼ਨ, ਸ਼ਿਲਪ ਕਲਾ, ਸੁਹਜ ਸਮੱਗਰੀ, ਪਰਿਵਾਰ ਅਤੇ ਰਿਸ਼ਤੇ ਨਾਤੇ ਮੌਜੂਦ ਹੁੰਦੇ ਹਨ। ਇਹ ਸੱਭਿਆਚਾਰ ਦੀ ਵਿਆਪਕਤਾ। ਇਹ ਅੱਗੇ ਇਸੇ ਦਾ ਪੁਆਇੰਟ ਹੈ, ਚਲੋ ਕਰਦੇ ਹਾਂ। ਸੱਭਿਆਚਾਰ ਦੀ ਵਿਆਪਕਤਾ ਵਸਤੂ ਮੂਲਕ ਨਹੀਂ ਹੁੰਦੀ। ਜਦੋਂ ਅਸੀਂ ਦੋ ਸੱਭਿਆਚਾਰਾਂ ਦੀ ਲੋਕਧਾਰਾ, ਰਿਸ਼ਤੇ ਨਾਤੇ, ਪਰਿਵਾਰਿਕ ਸੰਸਥਾ, ਭਾਸ਼ਾ, ਧਰਮ ਤੇ ਦਰਸ਼ਨ ਦੀ ਦੂਜੇ ਸੱਭਿਆਚਾਰ ਦੇ ਇਹਨਾਂ ਪੱਖਾਂ ਨਾਲ ਤੁਲਨਾ ਕਰਦੇ ਹਾਂ ਤਾਂ ਹਰ ਸੱਭਿਆਚਾਰ ਦਾ ਹਰ ਪੱਖ ਵਿਸ਼ੇਸ਼ ਵੰਨਗੀ ਦਾ ਧਾਰਨੀ ਹੁੰਦਾ ਹੈ। ਇੱਕ ਸੱਭਿਆਚਾਰ ਦਾ ਲੋਕ ਗੀਤ ਜਾਂ ਕਿੱਤਾ ਜਾਂ ਕੋਈ ਹੋਰ ਪੱਖ ਦੂਜੇ ਨਾਲ ਨਹੀਂ ਮਿਲਦਾ। ਇਸ ਕਰਕੇ ਸੱਭਿਆਚਾਰ ਆਪਣੇ ਤੱਥਾਂ ਦੀ ਵਿਆਪਕਤਾ ਕਰਕੇ ਵਿਆਪਕ ਹੈ, ਪਰ ਇਹਨਾਂ ਦੀ ਵਿਸ਼ੇਸ਼ ਜੁਗਤ ਕਰਕੇ ਇਹ ਵਿਸ਼ੇਸ਼ ਹੈ। ਸੱਭਿਆਚਾਰ ਦੀ ਵਿਸ਼ੇਸ਼ਤਾ ਦਾ ਭੇਦ ਇਸ ਗੱਲ ਵਿੱਚ ਹੈ ਕਿ ਹਰ ਇੱਕ ਸੱਭਿਆਚਾਰ ਆਪਣੇ ਆਪ ਆਪਣੇ ਲੋਕਾਂ ਦੇ ਵਿਸ਼ੇਸ਼ ਇਤਿਹਾਸਕ ਤਜਰਬੇ ਦੀ ਸਿਰਜਣਾ ਹੁੰਦਾ ਹੈ। ਸੱਭਿਆਚਾਰ ਦੀ ਵਿਆਪਕਤਾ ਮਨੁੱਖੀ ਹੋਂਦ ਕਰਕੇ ਹੈ, ਪਰੰਤੂ ਵਿਸ਼ੇਸ਼ਤਾ ਪਰਿਸਥਿਤੀਆਂ ਦੇ ਵਿਸ਼ੇਸ਼ ਸਥਾਨ ਤੇ ਸਮਿਆਂ ਵਿੱਚ ਹੋਣ ਕਰਕੇ ਹੈ। ਹੁਣ ਇਸ ਨੂੰ ਦੁਬਾਰਾ ਤੋਂ ਪੜ੍ਹਦੇ ਹਾਂ। ਸੱਭਿਆਚਾਰ ਦੀ ਵਿਆਪਕਤਾ ਵਸਤੂ ਮੂਲਕ ਨਹੀਂ ਹੁੰਦੀ। ਜਦੋਂ ਅਸੀਂ ਦੋ ਸੱਭਿਆਚਾਰਾਂ ਦੀ ਲੋਕਧਾਰਾ, ਰਿਸ਼ਤੇ ਨਾਤੇ, ਪਰਿਵਾਰਿਕ ਸੰਸਥਾ, ਭਾਸ਼ਾ, ਧਰਮ ਤੇ ਦਰਸ਼ਨ ਦੀ ਦੂਜੇ ਸੱਭਿਆਚਾਰ ਦੇ ਇਹਨਾਂ ਪੱਖਾਂ ਨਾਲ ਤੁਲਨਾ ਕਰਦੇ ਹਾਂ ਤਾਂ ਹਰ ਸੱਭਿਆਚਾਰ ਦਾ ਹਰ ਪੱਖ ਵਿਸ਼ੇਸ਼ ਵੰਨਗੀ ਦਾ ਧਾਰਨੀ ਹੁੰਦਾ ਹੈ। ਇੱਕ ਸੱਭਿਆਚਾਰ ਦਾ ਲੋਕ ਗੀਤ ਜਾਂ ਲੋਕ ਕਿੱਤਾ ਜਾਂ ਕੋਈ ਹੋਰ ਪੱਖ ਦੂਜੇ ਨਾਲ ਨਹੀਂ ਮਿਲਦਾ। ਇਸ ਕਰਕੇ ਸੱਭਿਆਚਾਰ ਆਪਣੇ ਤੱਥਾਂ ਦੀ ਵਿਆਪਕਤਾ ਕਰਕੇ ਵਿਆਪਕ ਹੈ, ਪਰ ਇਹਨਾਂ ਦੀ ਵਿਸ਼ੇਸ਼ ਜੁਗਤ ਕਰਕੇ ਇਹ ਵਿਸ਼ੇਸ਼ ਹੈ। ਸੱਭਿਆਚਾਰ ਦੀ ਵਿਸ਼ੇਸ਼ਤਾ ਦਾ ਭੇਤ ਇਸ ਗੱਲ ਵਿੱਚ ਹੈ ਕਿ ਹਰ ਇੱਕ ਸੱਭਿਆਚਾਰ ਆਪਣੇ ਲੋਕਾਂ ਦੇ ਵਿਸ਼ੇਸ਼ ਇਤਿਹਾਸਕ ਤਜਰਬੇ ਦੀ ਸਿਰਜਣਾ ਹੁੰਦਾ ਹੈ। ਸੱਭਿਆਚਾਰ ਦੀ ਵਿਆਪਕਤਾ ਮਨੁੱਖੀ ਹੋਂਦ ਕਰਕੇ ਹੈ, ਪਰੰਤੂ ਵਿਸ਼ੇਸ਼ਤਾ ਪਰਿਸਥਿਤੀਆਂ ਦੇ ਵਿਸ਼ੇਸ਼ ਸਥਾਨ ਅਤੇ ਸਮੇਂ ਵਿੱਚ ਹੋਣ ਕਰਕੇ ਹੈ। ਹੁਣ ਨੈਕਸਟ ਪੁਆਇੰਟ ਕਰਦੇ ਹਾਂ, ਸਥਿਰ ਵੀ ਅਤੇ ਪਰਿਵਰਤਨਸ਼ੀਲ ਵੀ। ਇਸ ਤੋਂ ਇਲਾਵਾ ਸੱਭਿਆਚਾਰ ਸਥਿਰ ਵੀ ਹੈ ਅਤੇ ਪਰਿਵਰਤਨਸ਼ੀਲ ਵੀ। ਵੈਸੇ ਤਾਂ ਕੋਈ ਸੱਭਿਆਚਾਰ ਸਥਿਰ ਨਹੀਂ ਹੋ ਸਕਦਾ, ਪਰੰਤੂ ਸਥਿਰਤਾ ਦਾ ਸੰਕਲਪ ਪਰਿਵਰਤਨ ਵਿੱਚੋਂ ਹੀ ਜਨਮ ਲੈਂਦਾ ਹੈ। ਜਦੋਂ ਵਰਤਮਾਨ ਨੂੰ ਭੂਤ ਦੇ ਮੁਕਾਬਲੇ ਉਭਾਰਿਆ ਜਾਵੇ ਤਾਂ ਇਹ ਹੀ ਸੱਭਿਆਚਾਰਕ ਪਰਿਵਰਤਨ ਅਨੁਭਵ ਕੀਤੇ ਜਾ ਸਕਦੇ ਹਨ। ਪਰ ਇਹ ਪਰਿਵਰਤਨ ਇੰਨਾ ਸਹਿਜ ਹੁੰਦਾ ਹੈ ਕਿ ਇਸ ਨੂੰ ਅਨੁਭਵ ਕਰਨਾ ਸੌਖਾ ਨਹੀਂ ਹੁੰਦਾ। ਸੱਭਿਆਚਾਰਕ ਸਥਿਰਤਾ ਤੋਂ ਭਾਵ ਖੜੋਤ ਨਹੀਂ, ਸਗੋਂ ਇਸ ਤੋਂ ਭਾਵ ਇੱਕ ਨਿਸ਼ਚਿਤ ਪੜਾਅ ਦੀ ਸਮੇਂ ਅਤੇ ਸਥਾਨ ਵਿੱਚ ਅਵਸਥਾ ਹੈ। ਜਦੋਂ ਅਸੀਂ ਸੱਭਿਅਤਾ ਨੂੰ ਇੱਕ ਪਰਿਵਰਤਨਸ਼ੀਲ ਵਰਤਾਰੇ ਦੇ ਤੌਰ 'ਤੇ ਬਿਆਨ ਕਰਦੇ ਹਾਂ ਤਾਂ ਸੁਤੇ ਸਿੱਧ ਹੀ ਇਸ ਦੀ ਸਥਿਰਤਾ ਨੂੰ ਸਵੀਕਾਰ ਕਰਦੇ ਹਾਂ। ਸਥਿਰਤਾ ਅਤੇ ਪਰਿਵਰਤਨ ਸੱਭਿਆਚਾਰ ਦੇ ਵਿਕਾਸ ਦੇ ਲੱਛਣ ਹਨ। ਸੱਭਿਆਚਾਰ ਦੇ ਪਰਿਵਰਤਨ ਅਣਮਨੁੱਖੀ ਵਰਤਾਰਿਆਂ ਨੂੰ ਤਿਆਗ ਕੇ ਮਨੁੱਖੀ ਵਰਤਾਰਿਆਂ ਦੀ ਸਿਰਜਣਾ ਵੱਲ ਅਤੇ ਅਸੱਭਿਅਤਾ ਦਾ ਤਿਆਗ ਕਰਕੇ ਸੱਭਿਅਤਾ ਵੱਲ ਰੁਚਿਤ ਹੁੰਦੇ ਹਨ। ਹੁਣ ਇਸ ਨੂੰ ਦੁਬਾਰਾ ਤੋਂ ਪੜ੍ਹਦੇ ਹਾਂ, ਸਭ ਸਥਿਰ ਵੀ ਅਤੇ ਪਰਿਵਰਤਨਸ਼ੀਲ ਵੀ। ਇਸ ਤੋਂ ਇਲਾਵਾ ਸੱਭਿਆਚਾਰ ਸਥਿਰ ਵੀ ਹੈ ਅਤੇ ਪਰਿਵਰਤਨਸ਼ੀਲ ਵੀ। ਵੈਸੇ ਤਾਂ ਕੋਈ ਸੱਭਿਆਚਾਰ ਸਥਿਰ ਨਹੀਂ ਹੋ ਸਕਦਾ, ਪਰੰਤੂ ਸਥਿਰਤਾ ਦਾ ਸੰਕਲਪ ਪਰਿਵਰਤਨ ਵਿੱਚੋਂ ਹੀ ਜਨਮ ਲੈਂਦਾ ਹੈ। ਜਦੋਂ ਵਰਤਮਾਨ ਨੂੰ ਭੂਤ ਦੇ ਮੁਕਾਬਲੇ ਉਭਾਰਿਆ ਜਾਵੇ ਤਾਂ ਹੀ ਸੱਭਿਆਚਾਰਕ ਪਰਿਵਰਤਨ ਅਨੁਭਵ ਕੀਤੇ ਜਾ ਸਕਦੇ ਹਨ। ਪਰ ਇਹ ਪਰਿਵਰਤਨ ਇੰਨਾ ਸਹਿਜ ਹੁੰਦਾ ਹੈ ਕਿ ਇਸ ਨੂੰ ਅਨੁਭਵ ਕਰਨਾ ਸੌਖਾ ਨਹੀਂ ਹੁੰਦਾ। ਸੱਭਿਆਚਾਰਕ ਸਥਿਰਤਾ ਤੋਂ ਭਾਵ।
ਖੜੋਤ ਨਹੀਂ, ਸਗੋਂ ਇਸ ਤੋਂ ਭਾਵ ਇੱਕ ਨਿਸ਼ਚਿਤ ਪੜਾਅ ਦੀ ਸਮੇਂ ਅਤੇ ਸਥਾਨ ਵਿੱਚ ਅਵਸਥਾ ਹੈ। ਜਦੋਂ ਅਸੀਂ ਸੱਭਿਅਤਾ ਨੂੰ ਇੱਕ ਪਰਿਵਰਤਨਸ਼ੀਲ ਵਰਤਾਰੇ ਦੇ ਤੌਰ 'ਤੇ ਬਿਆਨ ਕਰਦੇ ਹਾਂ ਤਾਂ ਸੁਤੇ ਸਿੱਧ ਹੀ ਇਸ ਦੀ ਸਥਿਰਤਾ ਨੂੰ ਸਵੀਕਾਰ ਕਰਦੇ ਹਾਂ। ਸਥਿਰਤਾ ਅਤੇ ਪਰਿਵਰਤਨ ਸੱਭਿਆਚਾਰ ਦੇ ਵਿਕਾਸ ਦੇ ਲੱਛਣ ਹਨ। ਸੱਭਿਆਚਾਰ ਦੇ ਪਰਿਵਰਤਨ ਅਣਮਨੁੱਖੀ ਵਰਤਾਰਿਆਂ ਨੂੰ ਤਿਆਗ ਕੇ ਮਨੁੱਖੀ ਵਰਤਾਰਿਆਂ ਦੀ ਸਿਰਜਣਾ ਵੱਲ ਅਤੇ ਅਸੱਭਿਅਤਾ ਦਾ ਤਿਆਗ ਕਰਕੇ ਸੱਭਿਅਤਾ ਵੱਲ ਰੁਚਿਤ ਹੁੰਦੇ ਹਨ। ਹੁਣ ਨੈਕਸਟ ਪੁਆਇੰਟ ਕਰਦੇ ਹਾਂ, ਇੱਕ ਸਿੱਖਿਅਤ ਵਰਤਾਰਾ।
ਇੱਕ ਇਸ ਦੇ ਨਾਲ ਹੀ ਸੱਭਿਆਚਾਰ ਨੂੰ ਮਨੁੱਖੀ ਵਿਵਹਾਰ ਦੀ ਸਿੱਖਿਅਤ ਭਾਗ ਮੰਨਿਆ ਜਾਂਦਾ ਹੈ। ਇਸ ਨੂੰ ਜਮਾਂਦਰੂ ਜਾਂ ਵਿਰਾਸਤ ਵਾਂਗ ਗ੍ਰਹਿਣ ਨਹੀਂ ਕੀਤਾ ਜਾ ਸਕਦਾ, ਸਗੋਂ ਅਭਿਆਸ ਰਾਹੀਂ ਸਿੱਖਿਆ ਜਾਂਦਾ ਹੈ। ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਅਭਿਆਸ ਸਦਕਾ ਸੰਚਾਲਿਤ ਹੁੰਦਾ ਰਹਿੰਦਾ ਹੈ। ਇਹ ਲੱਛਣ ਸੱਭਿਆਚਾਰ ਦੇ ਪਰੰਪਰਾਗਤ ਹੋਣ ਵੱਲ ਸੰਕੇਤ ਕਰਦਾ ਹੈ। ਸੱਭਿਆਚਾਰ ਮਨੁੱਖੀ ਵਿਹਾਰ ਦਾ ਸਿੱਖਿਅਤ ਭਾਗ ਹੋਣ ਕਰਕੇ ਵਿਅਕਤੀਗਤ ਵੀ ਹੁੰਦਾ ਹੈ ਅਤੇ ਸਮਾਜਿਕ ਵੀ। ਸਮਾਜਿਕ ਹੋਣ ਦੇ ਨਾਤੇ ਇਹ ਵਿਅਕਤੀ ਤੋਂ ਬਿਨਾਂ ਵਸਤੂਗਤ ਤੌਰ 'ਤੇ ਅਧਿਐਨ ਕਰਨ ਯੋਗ ਹੈ। ਪਰ ਇਸ ਦੇ ਉਲਟ ਇਹ ਵੀ ਸੱਚ ਹੈ ਕਿ ਸੱਭਿਆਚਾਰ ਇੱਕ ਮਨੋਵਿਗਿਆਨਿਕ ਯਥਾਰਥ ਹੈ, ਜੋ ਵਿਅਕਤੀ ਦੇ ਮਨ ਵਿੱਚ ਭਿੰਨ ਭਿੰਨ ਸਿਰਜਣਾਵਾਂ ਰਾਹੀਂ ਸਾਕਾਰ ਹੁੰਦਾ ਹੈ। ਇਸ ਕਰਕੇ ਵਿਅਕਤੀ ਸੱਭਿਆਚਾਰ ਦਾ ਬਰਾਬਰ ਦਾ ਹਿੱਸੇਦਾਰ ਬਣਦਾ ਹੈ। ਇਹ ਵਿਰੋਧ ਇਹ ਸਮਝ ਕੇ ਵੀ ਦੂਰ ਕੀਤਾ ਜਾ ਸਕਦਾ ਹੈ ਕਿ ਕਿਸੇ ਸੱਭਿਆਚਾਰ ਤੋਂ ਬਾਹਰ ਵਿਅਕਤੀ ਦੀ ਹੋਂਦ ਸੰਭਵ ਨਹੀਂ। ਇਸ ਪੈਰੇ ਨੂੰ ਦੁਬਾਰਾ ਤੋਂ ਕਰਦੇ ਹਾਂ। ਇਸ ਦੇ ਨਾਲ ਹੀ ਸੱਭਿਆਚਾਰ ਨੂੰ ਮਨੁੱਖੀ ਵਿਵਹਾਰ ਦੀ ਸਿੱਖਿਅਤ ਵਾਂਗ ਮੰਨਿਆ ਜਾਂਦਾ ਹੈ। ਇਸ ਨੂੰ ਜਮਾਂਦਰੂ ਜਾਂ ਵਿਰਾਸਤ ਵਾਂਗ ਗ੍ਰਹਿਣ ਨਹੀਂ ਕੀਤਾ ਜਾ ਸਕਦਾ, ਸਗੋਂ ਅਭਿਆਸ ਰਾਹੀਂ ਸਿੱਖਿਆ ਜਾਂਦਾ ਹੈ। ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਅਭਿਆਸ ਸਦਕਾ ਸੰਚਾਲਿਤ ਹੁੰਦਾ ਰਹਿੰਦਾ ਹੈ। ਇਹ ਲੱਛਣ ਸੱਭਿਆਚਾਰ ਦੇ ਪਰੰਪਰਾਗਤ ਹੋਣ ਵੱਲ ਸੰਕੇਤ ਕਰਦਾ ਹੈ। ਸੱਭਿਆਚਾਰ ਮਨੁੱਖੀ ਵਿਹਾਰ ਦਾ ਸਿੱਖਿਅਤ ਭਾਗ ਹੋਣ ਕਰਕੇ ਵਿਅਕਤੀਗਤ ਵੀ ਹੁੰਦਾ ਹੈ ਅਤੇ ਸਮਾਜਿਕ ਵੀ। ਸਮਾਜਿਕ ਹੋਣ ਦੇ ਨਾਤੇ ਇਹ ਵਿਅਕਤੀ ਤੋਂ ਬਿਨਾਂ ਵਸਤੂਗਤ ਤੌਰ 'ਤੇ ਅਧਿਐਨ ਕਰਨ ਯੋਗ ਹੈ। ਪਰ ਇਸ ਦੇ ਉਲਟ ਇਹ ਵੀ ਸੱਚ ਹੈ ਕਿ ਸੱਭਿਆਚਾਰ ਇੱਕ ਮਨੋਵਿਗਿਆਨਿਕ ਯਥਾਰਥ ਹੈ, ਜੋ ਵਿਅਕਤੀ ਦੇ ਮਨ ਵਿੱਚ ਭਿੰਨ ਭਿੰਨ ਸਿਰਜਣਾਵਾਂ ਰਾਹੀਂ ਸਾਕਾਰ ਹੁੰਦਾ ਹੈ। ਇਸ ਕਰਕੇ ਵਿਅਕਤੀ ਸੱਭਿਆਚਾਰ ਦਾ ਬਰਾਬਰ ਦਾ ਹਿੱਸੇਦਾਰ ਬਣਦਾ ਹੈ। ਇਹ ਵਿਰੋਧ ਇਹ ਸਮਝ ਕੇ ਵੀ ਦੂਰ ਕੀਤਾ ਜਾ ਸਕਦਾ ਹੈ ਕਿ ਕਿਸੇ ਸੱਭਿਆਚਾਰ ਤੋਂ ਬਾਹਰ ਵਿਅਕਤੀ ਦੀ ਹੋਂਦ ਸੰਭਵ ਨਹੀਂ। ਹੁਣ ਨੈਕਸਟ ਪੁਆਇੰਟ ਮਨੁੱਖਾਂ ਮਨੁੱਖੀ ਲੋੜਾਂ ਦੀ ਪੂਰਤੀ ਕਰਦੇ ਹਾਂ। ਸੱਭਿਆਚਾਰ ਦੀ ਇੱਕ ਵਿਲੱਖਣਤਾ ਮਨੁੱਖੀ ਲੋੜਾਂ ਦੀ ਪੂਰਤੀ ਕਰਨ ਦੀ ਹੈ। ਹਰੇਕ ਮਨੁੱਖੀ ਸਿਰਜਣਾ ਕਿਸੇ ਨਾ ਕਿਸੇ ਮਨੁੱਖੀ ਲੋੜ ਦੀ ਪੂਰਤੀ ਲਈ ਕੀਤੀ ਜਾਂਦੀ ਹੈ। ਮੈਲੀਨੋਵਸਕੀ ਨੇ ਸੱਭਿਆਚਾਰ ਨੂੰ ਮਨੁੱਖ ਦੀਆਂ ਪ੍ਰਮਾਣਿਕ ਅਤੇ ਗੌਣ ਲੋੜਾਂ ਦੀ ਸੰਤੁਸ਼ਟੀ ਕਰਨ ਦੀ ਮੁੱਢਲੀ ਸ਼ਰਤ ਵਜੋਂ ਦਰਸਾਇਆ ਹੈ। ਹੁਣ ਇਸ ਨੂੰ ਦੁਬਾਰਾ ਕਰਦੇ ਹਾਂ। ਸੱਭਿਆਚਾਰ ਦੀ ਇੱਕ ਵਿਲੱਖਣਤਾ ਮਨੁੱਖੀ ਲੋੜਾਂ ਦੀ ਪੂਰਤੀ ਕਰਨ ਦੀ ਹੈ। ਹਰੇਕ ਮਨੁੱਖੀ ਸਿਰਜਣਾ ਕਿਸੇ ਨਾ ਕਿਸੇ ਮਨੁੱਖੀ ਲੋੜ ਦੀ ਪੂਰਤੀ ਲਈ ਕੀਤੀ ਜਾਂਦੀ ਹੈ। ਮੈਲੀਨੋਵਸਕੀ ਨੇ ਸੱਭਿਆਚਾਰ ਨੂੰ ਮਨੁੱਖ ਦੀਆਂ ਪ੍ਰਾਥਮਿਕ ਅਤੇ ਗੌਣ ਲੋੜਾਂ ਦੀ ਸੰਤੁਸ਼ਟੀ ਕਰਨ ਦੀ ਮੁੱਢਲੀ ਸ਼ਰਤ ਵਜੋਂ ਦਰਸਾਇਆ ਹੈ।
ਚਲੋ, ਇਸ ਦੇ ਨਾਲ ਵੀਡੀਓ ਸਮਾਪਤ ਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਹੋਲੀ ਦੀ ਸ਼ੁਭਕਾਮਨਾਵਾਂ। ਮਿਲਦੇ ਹਾਂ ਸ਼ਨੀਵਾਰ ਨੂੰ ਸਭਿਆਚਾਰ ਦੀ ਵਿਸ਼ੇਸ਼ਤਾ ਦਾ ਪਾਰਟ ਸੈਕਿੰਡ ਲੈ ਕੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।